ਰੱਖ ਦਾਂਗੇ
ਹਾਂ
ਭੈਣ ਕਹਿੰਦੀ ਕਿੰਨੀ ਸੇਵਾ ਦਾ ਮੈਂ ਕਿਹਾ ਭਰਾ ਗਿਣ ਲੈ ਕਿੰਨੇ ਆ ਉਸ ਹਿਸਾਬ ਨਾਲ ਤੂੰ ਆਪੇ ਰੱਖ ਲੈ।
ਤਿੰਨ ਹੀ ਯਾਰ ਹਾਂ
ਹੂੰ ਡੱਬੀ ਲਿਆਓ ਡੱਬੀ।
ਇਹ ਤਾਂ ਮੈਨੂੰ ਬਹੁਤ ਵਧੀਆ ਹੁੰਦਾ ਕੰਮ ਕਰਨਾ। ਇਹ ਵੀ ਕੋਈ ਚੱਕਰ ਹੁੰਦਾ ਵੀ ਖੋਇਆ ਸੜੇ ਨਾ।
ਵਧਾਈਆਂ ਹੋਣ ਤੁਹਾਨੂੰ।
ਕਿਵੇਂ ਚੰਗਾ
ਪੂਰਾ
ਢਾਈ ਕਿਲੋ ਨਿਕਲਿਆ ਚੰਗਾ ਨਿਕਲਿਆ।
ਚੰਗਾ ਵੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਸੀ ਪਿਛਲੇ ਵਲੌਗ ਦੇ ਵਿੱਚ ਹਲਵਾਈ ਸਾਹਿਬ ਆ ਚੁੱਕੇ ਨੇ। ਤੇ ਅੱਜ ਹੁਣ ਹਲਵਾਈ ਸਾਹਿਬ ਗਾਜਰਾਂ ਗੁਜਰਾਂ ਛਿੱਲਣ ਲੱਗੇ ਗਜਰੇਲਾ ਬਣਾਉਣ ਲੱਗੇ ਆ। ਤੇ ਗਜਰੇਲੇ ਦੀ ਸਾਰੀ ਵਿਧੀ ਮੈਂ ਤੁਹਾਨੂੰ ਵਿਖਾਉਣਾ ਕੀ ਸਿਸਟਮ ਕੀ ਹਿਸਾਬ ਕਿਤਾਬ ਆ। ਤੇ ਪਹਿਲਾਂ ਸ਼ਗਨ ਕਰਾ ਲਈਏ ਕੁੜੀ ਦੇ ਹੱਥੋਂ ਜਿਹੜੀ ਆਪਾਂ ਭੱਠੀ ਆ ਚਾੜਨੀ ਆ ਉਹਨੂੰ ਤੇਲ ਪਾਣੀ ਚੜਾਉਣਾ ਆਉਂਦਾ ਉਹ ਕੁੜੀ ਚੜਾਊਗੀ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ ਕਿ ਆਪਣੇ ਬੰਦੇ ਕੀ ਕਰੀ ਜਾਂਦੇ ਆ। ਸੱਜਣ ਮਿੱਤਰ ਪਿਆਰੇ ਆ ਛਿੱਲੀ ਆਉਂਦੇ ਆ ਗਾਜਰਾਂ ਦੇ ਗਾਜਰਾਂ। ਵਾਹ ਜੀ ਵਾਹ ਕੋਈ ਮਾੜੀ ਤਾੜੀ ਗਾਜਰ ਹੋਵੇ ਕੱਢ ਦੇਣੀ ਵਿੱਚੋਂ ਬਾਹਰ ਠੀਕ ਆ?
ਹਾਂਜੀ ਹਾਂਜੀ।
ਹਾਂ ਵਧੀਆ ਤਰ੍ਹਾਂ। ਬਾਕੀ ਮਸ਼ੀਨਾਂ ਮਸ਼ੂਨਾਂ ਲਿਆਂਦੀਆਂ ਹਲਵਾਈ ਵੀ ਅੱਜ ਕੱਲ ਐਡਵਾਂਸ ਹੋ ਗਏ ਕਹਿੰਦੇ ਚਾਰ ਚਾਰ ਜਣੇ ਤਾਂ ਲੱਗੇ ਹੋਏ ਆ। ਆਤ ਕਰਾਉਣ ਦੇ। ਹੈਂ?
ਹਰਜੀਤ
ਹਰਜੀਤ ਨੂੰ ਕੀ ਕਹਿਣਾ ਸੀ?
ਨੀ
ਇਹ ਤਾਂ ਸ਼ਾਹ ਜੀ ਤੁਸੀਂ ਭੱਠੀ ਪਹਿਲਾਂ ਹੀ ਚਲਾ ਲਈ ਇਹਦਾ ਤੇਲ ਉਹ ਚੜਾਉਣਾ ਨਹੀਂ ਹੁੰਦਾ।
ਤੁਹਾਡੀ ਖੁਸ਼ੀ ਹੈ ਜਿੰਨੇ ਕੋਈ
ਹੈ ਸ਼ਾਹ ਜੀ ਆਹ ਰਸਮ ਰਿਵਾਜ ਨਹੀਂ ਕਰਨੇ ਹੁੰਦੇ ਤੁਸੀਂ ਤਾਂ ਭੱਠੀ ਪਹਿਲਾਂ ਹੀ ਚਲਾ ਲਈ।
ਜਾ ਸ਼ਗਨ ਲੈ ਕੇ ਆ ਸ਼ਗਨ ਤਾਂ ਰੱਖਿਆ ਨਹੀਂ ਕੋਈ ਵਿੱਚ।
ਸਾਡਾ ਕਿੰਨਾ ਮਰਜ਼ੀ ਰੱਖ ਆ ਸਾਰੇ ਭਰਾ ਉਹਦੇ ਗਿਣ ਲੈ ਕਿੰਨੇ ਆ
ਆ ਕੀ ਕਰਾਂ
ਆਹ
ਆਪੇ ਆਪਦੀ ਮਰਜ਼ੀ ਨਾਲ ਰੱਖ
ਕਦੇ ਕਰਨਾ
ਕੀ ਕਰਾਂ ਇਹਨੂੰ
ਦੇ
ਰੱਖ ਦੇ ਇਹਨੂੰ ਖੋਲ ਕੇ ਬਸ।
ਗੂਗਲ ਪੇ ਦਿੱਤਾ 100 ਰੁਪਿਆ ਸਵੇਰੇ ਤੈਨੂੰ
ਉਹ 100 ਰੁਪਿਆ ਉਹ ਮੰਗਦੇ ਪਏ ਸ਼ਗਨ।
ਤੁਸੀਂ ਸਕੈਨਰ ਆ ਉਹਦੇ ਉੱਪਰ ਗੂਗਲ ਪੇ ਰੱਖ ਦਾਂਗੇ
ਹਾਂ
ਭੈਣ ਕਹਿੰਦੀ ਕਿੰਨੀ ਸੇਵਾ ਦਾ ਮੈਂ ਕਿਹਾ ਭਰਾ ਗਿਣ ਲੈ ਕਿੰਨੇ ਆ ਉਸ ਹਿਸਾਬ ਨਾਲ ਤੂੰ ਆਪੇ ਰੱਖ ਲੈ।
ਤਿੰਨ ਹੀ ਯਾਰ ਤਿੰਨ ਸੌ ਬਣਦਾ
ਹਾਂ ਤਿੰਨ ਸੌ ਹੀ ਬੰਦਾ
ਆ ਜਾ
ਹਾਂ ਸੋਲਾ ਕੱਚਾ ਹੋ ਗਿਆ। ਹੋ ਗਿਆ ਸੌਖਾ। ਹੋ ਗਿਆ ਸੌਖਾ ਹੁਣ।
ਇਹ ਕਿਹੜਾ ਪਹਿਲੀ ਵਾਰੀ ਆਈ
ਆ ਰਾਜ ਪਹਿਲੀ ਵਾਰ ਇੰਨੀ ਦਾ।
ਆਹੋ। ਇਹ ਸ਼ਾਹ ਜੀ ਹਲੇ ਸ਼ਗਨ ਵਿਹਾਰ ਦਾ ਕੀਤਾ ਨਹੀਂ ਤੁਸੀਂ ਤਾਂ ਪਹਿਲਾਂ ਇੱਥੇ ਦੂਜਾ ਚੜਾ ਲਈ ਭੱਠੀ ਉਹ ਪੁੱਛਣ ਆ। ਉਹਦਾ ਹੁੰਦਾ ਡੀਜ਼ਲ ਵਾਲੀ ਦਾ। ਗੈਸ ਵਾਲੀ ਭੱਠੀ ਦਾ ਕੋਈ ਹਿਸਾਬ ਕਿਤਾਬ ਨਹੀਂ। ਇਹ ਜਿਵੇਂ ਮਰਜ਼ੀ ਨਿਊਟਰਲ ਹੀ ਆਏ। ਮੈਂ ਕਿਹਾ ਲਿਓ ਤਾਂ ਧੂਪ ਬੱਤੀ ਦਾ ਕੀਤੀ ਨਹੀਂ ਤੇ ਪਹਿਲਾਂ ਹੀ ਆਪਾਂ ਚੜਾ ਦੀ।
ਨਹੀਂ ਨਹੀਂ ਇਹ ਕੀਤੀ ਆ।
ਡੀਜ਼ਲ ਵਾਲੀ ਦਾ ਕਹਿੰਦੇ ਘਰੀ ਆ ਰਹੇ ਨੇ।
ਲੱਗੀ ਹੋਈ ਆ ਆਵੇ ਤੂੰ ਲੱਗੀ ਯਾਰ
ਵਾਹ ਜੀ ਵਾਹ ਧੂਫ ਲੱਗੀ ਹੋਈ ਆ ਮਾਈ ਗਾਡ ਖਰਾਕ ਤਾਂ ਸਾਰੀ ਇੱਥੇ ਪਈ ਆ ਤੇ।
ਆ ਆਪਣਾ ਆ ਸ਼ਰਦਾਈ ਬਣ ਲੱਗੀ ਆ।
ਖਰਾਕ ਤਾਂ ਸਾਰੀ ਇੱਥੇ ਪਈ ਆ ਤੇ।
ਸਮਗਰੀ ਦੇ ਅੰਡਰ ਆਉਂਦਾ ਸਾਰਾ ਕੁਝ ਇਹ ਆਪਣੇ ਅੰਡਰ ਨਹੀਂ ਬਿੱਟੂ ਭਾ ਦੇ ਅੰਡਰ ਆਉਂਦਾ ਉਹ
ਹੈਂ? ਇਹ ਭਾਜੀ ਉਹਨਾਂ ਨੇ ਸੈਟਅਪ ਆਪਦਾ ਲਾ ਲਿਆ ਕਹਿੰਦੇ ਚਾਦਰਾਂ ਚੂਦਰਾਂ ਵਿਛਾ ਲੀਆਂ।
ਸ਼ਾਹੀ ਕੀ ਸ਼ਾਹੀ ਕੀ ਕੀ ਕੀ
ਚਾਹੀ ਕੀ ਬਾਈ ਸੌਦੇ ਦੇ ਵਿੱਚ ਕੋਈ ਕੰਪਰੋਮਾਈਜ਼ ਤਾਂ ਨਹੀਂ ਹੋਇਆ ਸੀ ਵਧੀਆ ਲੈ ਗਏ ਆਪਦੇ ਲੋ ਅੱਛਾ
ਸਮਾਨ ਵਧੀਆ
ਵਧੀਆ ਨਾ
ਆ ਤੁਸੀਂ ਬਾਕੀ ਤੁਹਾਨੂੰ ਤਾਂ ਕੁਆਲਿਟੀ ਵੇਖ ਕੇ ਪਤਾ ਲੱਗ ਜਾਂਦੀ ਆ।
ਹਾਂ
ਨਹੀਂ ਠੀਕ ਹੈ ਵਧੀਆ
ਨਹੀਂ ਚਲੋ ਜਿਵੇਂ ਬਾਕੀ ਗੱਲਾਂ ਦੀ ਗੱਲਾਂ ਇਹ ਤੁਸੀਂ ਐਕਸਰਸਾਈਜ਼ ਇੰਨੀ ਸਾਰਾ ਦਿਨ ਖੜੇ ਰਹਿੰਦੇ ਆਇਆ ਹਾਂ ਚਲਾਈ ਜਾਂਦੇ ਫਿਰ ਵੀ ਕਿਉਂ ਢਿੱਡਾ ਵੱਧ ਹੁੰਦਾ?
ਕੁਆਲਿਟੀ ਗੁੱਡ ਆ।
ਇਹ ਦਾਲ ਖਾਈ ਵੀ ਆ ਵੀ ਦੱਸ ਨਾ।
ਚਲੋ ਇਹਨਾਂ ਨਹੀਂ ਖਾਂਦੇ ਰੋਟੀ ਰੋਟੀ ਵੀ ਨਹੀਂ ਚੱਜ ਨਾਲ ਖਾਂਦੇ ਨਾ ਕੋਈ ਬਾਹਰ ਦੀ ਚੀਜ਼ ਖਾਂਦੇ ਫੇਰ ਹੀ ਗੱਲ ਹੈ
ਆ ਤੇ ਫਿਰ ਵੀ ਇਹ ਵਾਧਾ ਆ ਇਹ ਹਵਾ ਅਸਲ 'ਚ ਕਹਿੰਦੇ ਨਾ ਹਵਾ ਦੇ ਵਿੱਚ ਸ਼ਕਤੀ ਹੁੰਦੀ ਆ।
ਹਾਂ ਜਾਈ ਘਟਾ ਦੇਣਾ
ਦੁੱਧ ਸੁੰਘ ਕੇ ਤੁਹਾਡੇ ਅੰਦਰ ਜਾਈ ਜਾਂਦਾ ਘੱਟੋ ਘੱਟ ਦੋ ਦੋ ਕਿਲੋ ਦੁੱਧ ਇਹਨਾਂ ਨੇ ਘਟਾ ਦੇਣਾ।
ਤੇ ਬਦਾਮ ਘਿਓ
ਤਾਂ
ਖੋਆ ਤਾਂ ਘਟਣਾ ਹੀ। 2 2 2 ਤੇ 2 4 8 ਤੇ 10 ਕਿਲੋ ਘਿਓ ਆਪਣਾ ਦੁੱਧ ਘਟ ਜਾਵੇ।
ਇਹਨੇ ਤੇ ਚਾਰ।
ਉੱਡ ਜਾਣਾ ਹੀ ਉੱਡ ਜਾਣਾ। ਆਰਾਮ ਨਾਲ ਉੱਡ ਜਾਣਾ ਹੀ
ਉਹ ਸੁੰਘ ਜਾਂਦੇ ਨਾ ਹਵਾ ਨਾਲ ਫਿਰ।
ਉਹ ਭਾਫ ਨਾਲ ਉੱਡ ਉੱਡ ਕੇ ਅੰਦਰ ਜਾਣਾ ਹੀ ਜਾਣਾ।
ਨਹੀਂ ਯਾਰ ਯਾਰ ਸੰਗਦਾ ਵਿਚਾਰਾ।
ਇਹ ਵੇਖੀ ਤੂੰ ਅਗਲੇ ਸਾਲ ਵੇਖੀ।
ਅਗਲੇ ਸਾਲ ਆਊਗਾ।
ਇਹਦੇ ਕੱਪੜੇ ਨਹੀਂ ਪੂਰੇ ਆਇਆ ਕਰਨੇ ਪੁਰਾਣੇ ਸਾਰੇ ਸੱਟਨੇ
ਨਵਾਂ ਆਇਆ ਏ
ਇਹ ਹਲੇ ਨਵੀਂ ਭਰਤੀ ਆ।
ਇਹ ਨਵੀਂ ਆ ਨਵੀਂ ਭਰਤੀ।
ਹੋਰ ਮੈਂ ਬਾਹਰ ਨਵਾਂ ਇੱਧਰ ਆਇਆ ਏ ਦਾ ਮੁੰਡਾ
ਇਹ ਨਵੀਂ ਭਰਤੀ ਆ ਹਲੇ। ਹਾਂ।
ਇਹ ਮੁੰਡਾ ਨਿੱਕਾ ਏ ਤੂੰ ਵੀ।
ਇੱਕ ਹੋਰ ਸੀਗਾ।
ਨਹੀਂ ਉਹ ਨੀ ਉਹ ਵੱਡਾ ਇੱਕ
ਕਿੰਨੇ ਕਾ
ਅੱਛਾ।
ਉਹ ਉਹ ਪੜ੍ਹਦਾ ਇਹ ਹਲਵਾਈ ਦਾ ਕੰਮ ਕਰਦਾ।
ਥੋੜੀ ਜਨਸੰਖਿਆ ਵੀ ਜ਼ਿਆਦੀ ਨਾ ਆਪਣੇ ਘਰੇ ਕਿੰਨੇ ਆ?
ਦੋ ਹੀ ਹੈ।
ਦੋ ਹੀ ਆ।
ਅੱਛਾ ਰੋਕਤਾ ਹੀ ਦੋ ਤੇ ਕੰਮ।
ਬਸ।
ਦੋਵੇਂ ਸਿੱਖੇ ਨੇ ਕੰਮ।
ਪਹਿਲਾਂ ਆਣਾ ਛੇ ਛੇ ਲੈ ਜਾਣਗੇ
ਇੱਧਰ ਤਾਂ ਜੀ ਉਧਰ ਦਾ
ਇੱਧਰ ਮੇਰੇ ਵੀਰੇ ਖੋਇਆ ਥੱਲੇ ਨਾ ਲੱਗ ਜੇ।
ਮੇਰਾ ਕੋਵਾ
ਕੜਾਈ ਚੱਲੀ ਜਾਵੇ ਵਿੱਚ। ਠੀਕ ਆ ਨਾ?
ਟੈਨਸ਼ਨ ਨਹੀਂ ਲੈਣੀ ਵੇਖੀ ਇਹ ਪੂਰਾ ਤੇਰਾ ਉਹ ਨਾ ਗੱਲ ਬਣੇ ਓਏ ਚੁੱਲ੍ਹੇ ਤੇ ਡੋਲਣਾ ਹੀ।
ਡੁੱਲ ਨਾ ਜਾਵੇ।
ਓਏ ਕਲੈਣੀ ਜਵਾਨ ਨਾ ਕੱਢ। ਇੱਕ ਵੀਡੀਓ ਨਹੀਂ ਵੇਖੀ? ਉਹ ਕਹਿੰਦਾ ਤੂੰ ਆ ਬਣ ਗਿਆ ਡੁੱਲ ਨਾ ਜਾਈ ਵੇਖੀ। ਉਹ ਨਾਲ ਹੀ ਸਾਰਾ ਬਣ ਉਹ ਕਾਲੀ ਜ਼ਬਾਨ ਇਹਨਾਂ ਦੀ ਆ ਇੱਧਰ ਇੱਧਰੋਂ ਕਢਾਈ
ਲੈ ਸ਼ਗਨ ਰੱਖ ਲੈਂਦਾ। ਲੈ ਹਲਵਾਈ ਨੂੰ ਸ਼ਗਨ ਦੋ।
ਸ਼ਗਨ ਕੱਢੋ ਸ਼ਗਨ।
ਆ ਵੇ ਸ਼ਗਨ।
ਉਧਰੋਂ
ਲੈ ਜ਼ਿਆਦਾ ਨਹੀਂ ਹੋ ਗਏ।
ਤੇ ਜ਼ਿਆਦਾ ਹੀ ਆ। ਪਹਿਲੇ ਲੋਕ
ਸ਼ਗਨਾਂ
ਸ਼ਗਨ ਹੀ
ਐਂ
ਦਾ 1 ਰੁਪਈਆ।
ਚਾਹੀਦਾ ਅੱਗ ਲਾਉਣੀ ਨਾ ਨੂੰ
ਕਰਦੇ ਸੀ
ਇੱਧਰ ਆ ਪੁੱਤ।
ਨਹੀਂ।
ਸੋਨੇ ਇੱਧਰ ਆ।
ਪਹਿਲੇ ਲੋਕ ਐਂ ਹੀ ਕਰਦੇ ਸੀ ਸ਼ਗਨ ਰੁਪਈਆ ਹੀ ਹੁੰਦਾ
ਚੱਲ
ਆਪਾਂ ਪਹਿਲੇ ਵਾਲੇ ਹਿਸਾਬ ਨਾਲ ਚੱਲਣਾ ਆਪਾਂ।
ਸੀ
ਪਹਿਲਾਂ ਪਹਿਲਾਂ ਹੀ ਚਲੋ
ਹਾਂ ਪਹਿਲਾਂ
ਹਾਂ
Old is gold old is gold
ਲੈ ਬਈ ਰੁਕ ਜਾ ਵੀ ਰੁਕ ਜਾ ਨਹੀਂ ਲੈ
ਓਲਡ is gold
ਲਓ ਜੀ।
ਹੈਂ?
ਤੇਲ ਛੱਡਦਾ ਉਹਦੇ ਅੱਗ ਲਾਉਣੀ ਨਾ ਅੱਗ ਭਾਈ।
ਨਹੀਂ ਅੱਗ ਬਾਅਦ ਚ
ਆ ਜਾਓ।
ਚੱਲ ਹੁਣ ਮੈਂ ਤੁਹਾਡਾ ਲਿਹਾਜ਼ ਕਰ ਲੈਨੀ ਆ।
ਆਹੋ।
ਇੱਥੇ ਰੱਖ ਦੇ।
ਅੱਗ ਤੇ ਅੱਜ ਪਲੇਟ 'ਚ ਰੱਖਣਾ ਇੱਥੇ ਨਹੀਂ
ਪਲੇਟ 'ਚ ਰੱਖਣਾ ਵਾ ਇੱਥੇ।
ਉਹ ਥਾਲੀ 'ਚ ਰੱਖੋ
ਲੈ ਫੜ
501 ਰਾਜੂ ਮੇਰਾ ਮੋਬਾਈਲ
501 ਰੁਪਏ ਠੀਕ ਹੈ ਜੀ?
ਹਾਂਜੀ ਠੀਕ ਹੈ
ਹਾਂ ਕਿਉਂ? ਇਹ ਲਓ ਵੀ। ਰਸਮ ਰੀਤੀ ਰਿਵਾਜ ਸਾਰੇ ਇਹਨਾਂ ਨੇ ਸਟਾਰਟ ਕਰ ਲਿਆ ਇਹਦੇ।
ਉਹ ਡੱਬੀ ਜੀ ਰੱਖ ਨਹੀਂ ਲਾਉਣੀ ਹੁੰਦੀ ਕੁੜੀ ਨੇ
ਲਾਉਂਦੇ ਲਾਉਂਦੇ
ਤੇਲ ਆਪ ਚੋ ਦੋ ਆ ਲਓ ਆ ਆ ਛੱਡ ਦੋ
ਲੈ
ਤੇਲ
ਆ ਭੱਠੀ ਨੂੰ ਵੀ ਛੱਡਾਂ ਇਹਨੂੰ ਵੀ
ਚਲੋ ਇਹਦੇ ਵਿੱਚ
ਇੱਥੇ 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 ਪਾ ਥੋੜਾ ਜਿਹਾ
ਛੱਡ
ਇੱਥੇ ਇੱਥੇ ਹੌਲੇ ਨਾਲ ਇੱਥੇ ਪਾ ਦੇ ਹਾਂ ਤੁਰੋ ਚਲੋ ਐਵੇਂ ਗਾਣਾ ਤੁਰੋ ਚਲੋ ਤੁਰੋ ਚਲੋ ਤੁਰੋ ਚਲੋ।
ਥੋੜਾ ਥੋੜਾ ਕਿਆ ਹੈ ਤਾਂ ਹੈ
ਲਿਆ ਵੀ।
ਗੋਲ ਬਣਾ ਦੇ ਹਾਂ ਇਹਨਾਂ ਦੇ ਵੀ।
ਆ ਦੋ ਜੀਆਂ ਭੱਠੀਆਂ ਦੇ ਵਿੱਚ। ਬਸ ਇੱਧਰ ਵੀ ਆ
ਇੱਧਰ ਲੈ ਜੀ
ਇੱਧਰ ਵੀ ਪਾਓ ਭਾਈ।
ਲਓ ਪ੍ਰਸ਼ਾਦ ਆਜੋ
ਸੁਣ ਘਰ ਵਾਲੇ ਦੇ ਪਿੱਛੇ
ਪ੍ਰਸ਼ਾਦ ਹੈ?
ਬਸ ਠੀਕ
ਠੀਕ ਹੈ
ਲਾ ਦੇ ਅੱਗ ਹੁਣ। ਅੱਗ ਤੇ ਨੀ ਲਾਉਣੀ?
ਹਾਂ ਹਾਂ
ਹੂੰ ਅੱਗ ਵੀ ਲੱਗ ਜਾਣੀ ਰਾਜਾ।
ਅੱਗ ਵੀ ਮੈਂ ਲਾਉਣੀ।
ਹਾਂ।
ਹੂੰ ਡੱਬੀ ਲਿਆਓ ਡੱਬੀ।
ਇਹ ਤਾਂ ਮੈਨੂੰ ਬਹੁਤ ਵਧੀਆ ਹੁੰਦਾ ਕੰਮ ਕਰਨਾ। ਆ ਲੈ।
ਇੱਧਰ ਲਾਓ
ਦੂਰੀ ਰੱਖ
ਲਓ ਵੀ। ਇਹ
ਕਰ ਲਓ ਹੱਥ ਕਰ ਲਓ ਅੰਦਰ ਕੋਈ ਗੱਲ ਨੀ, ਆਰਾਮ ਨਾਲ ਲਾਓ
ਹੂੰ ਵਾਹ ਕਿਤੇ ਨਹੀਂ ਇਹ ਉੱਤੇ ਆ ਚੱਲਾ ਇਹ ਕਿਹੜਾ ਗੈਸ ਆ
ਥੱਲੇ ਥੱਲੇ ਰੱਖੋ ਜਮਾ।
ਬਸ ਠੀਕ ਹੁਣ ਚੱਲ
ਚਲੋ ਜੀ
ਬਸ ਚੱਲ ਲਓ
ਕਿਉਂ? ਲੈ ਬਾਬਾ ਸਵੰਟ ਨਹੀਂ ਕਰੇ ਭੱਠੀ ਆਪਾਂ ਨੇ ਸਾਰੇ ਟੱਬਰ ਨੂੰ ਵਧੀਆ ਰਵੇ ਕੰਮ ਕਰ ਹਲਵਾਈ ਸਾਹਿਬ ਕਾ।
ਚੱਕ ਲਓ
ਕਰੋ ਕੰਮ
ਮੌਲੀ ਦਿੱਤੀ ਬੰਨ ਮੇਰੇ ਵੀਰੋ।
ਲੈ ਕੇ ਬਾਬੇ ਦੇ ਨਾਂ
ਕਿਉਂਕਿ ਰੀਤੀ ਰਿਵਾਜ ਇਹ ਸਾਰੇ ਹੁੰਦੇ ਆ ਮੌਲੀ ਬੰਨਾ ਚਲੋ ਇਹ ਹਨਾ ਪੁਰਾਣੇ ਚੱਲਦੇ ਆਉਂਦੇ ਆ।
ਸਭ ਤੋਂ ਵਧੀਆ ਸਭ ਤੋਂ ਪਹਿਲਾਂ ਇਹ ਚੀਜ਼ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਰੱਬ ਤੇ ਫਿਰ ਸਾਰਾ ਕੰਮ।
ਹੂੰ
ਹਾਂਜੀ।
ਪਹਿਲੋਂ ਸ਼ਗਨ ਮਹਾਰਾਜ ਦਾ ਕਰਾਂਗੇ ਤੇ ਫੇਰ ਹੀ ਗਾਂਹ ਕੰਮ ਤੁਰੂਗਾ।
ਪਹਿਲਾਂ ਰੱਬ ਦਾ ਨਾਮ ਧਿਆ ਕੇ ਫੇਰ ਛਕਣਾ ਕਹਿੰਦੇ ਕੋਈ ਹੋਰ ਕੰਮ ਕਰੀਏ
ਚੱਲ ਵੀ ਜਾ ਹੁਣ ਰਹਿ ਗਏ ਤੇਰੇ 14 ਦਿਨ ਰਹਿ ਗਏ ਨੇ।
ਦੇਣਾ ਹੌਲੀ ਹੌਲੀ ਘਟਦੇ ਜਾਣੇ।
ਤੁਸੀਂ ਕਿਹਦੀ ਗੱਲ ਮੰਨਣੀ ਆ ਸਾਰੇ ਦਿਨ? ਹਾਂ ਕੋਈ ਗੱਲ ਮੋੜਨੀ ਆ ਆਵਾਜ਼ ਰਾਜੂ ਪਹਿਲਾਂ ਕੋਲ।
ਭੈਣ ਨਾ
ਉਹ ਬੱਲੇ ਸਰੀਰ ਦਿਖਾਉਂਦੇ ਹੋਏ ਤੇ ਸ਼ਾਮ ਨੂੰ ਠੰਡ ਲਵਾਉਂਦੇ ਹੋਏ ਬੇਈਮਾਨੀ।
ਇਹ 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 ਵਿੱਚ ਦੀ ਛੁਰਲੀਆਂ ਮਾਰ ਜਾਂਦਾ ਵਾ ਕਦੀ ਆਏ ਨੂੰ ਤੇ ਕਦੀ ਆਉਣ ਨੂੰ।
ਇਹਦੇ ਸਿਰ ਤੇ ਪਾਓ।
ਮੈਂ ਇਹ ਮੰਮੀ ਕੋਲੇ ਗਿਆ ਸੀ।
ਉਹ ਐਵੇਂ ਚੱਲ ਜਾਂਦਾ ਭਰਾ ਆ ਜਾ ਉਹਦੇ ਕੋਲ ਭੱਜ ਆ ਗਿਆ ਆ ਗਿਆ, ਆ ਗਿਆ।
ਓਏ ਬਾਲ ਲੋ ਮੱਛੀ ਨਹੀਂ ਚੰਗੀ ਤਰ੍ਹਾਂ।
ਕੋਈ ਨਾ ਤਾਂ ਕਰ ਲਾਂਗੇ
ਲੈ ਵੀ ਗਾਜਰਾਂ ਵਾਲਾ ਕੰਮ ਸਟਾਰਟ ਆ। ਹੈਂ? ਹਾਲੇ ਤੁਸੀਂ ਛਿੱਲੀ ਜਾਂਦੇ ਗਾਜਰਾਂ? ਹੈਂ?
ਮਹਾਰਾਜ।
ਲੈ ਵੀ। ਇੱਧਰ ਵੀਰ ਹੋਣੀ ਗਏ ਦੇ ਵਿੱਚ ਦੀ ਵਿੱਚ ਕੱਢੀ ਆਉਂਦੇ ਗਾਜਰਾਂ ਨੂੰ। ਆ ਵੀ ਕੰਮ ਵਧੀਆ ਹੈ।
ਸੌਖਾ ਕੰਮ ਸਗਾ
ਇਹ ਵੀ ਟੈਕਨੋਲੋਜੀ ਆ ਵਧੀਆ ਤੇਰਾ। ਸਿੱਧਾ ਹੀ ਭੜਕਾਈ ਆ ਕਿੱਥੇ ਐਵੇਂ ਕੱਦੂ ਕਸ਼ਨੀਆਂ ਫੜ ਕੇ ਯੱਬਦੇ ਫਿਰ। ਇਧਰ ਪੁੱਠੀ ਸਿੱਧੀ ਜਿਵੇਂ ਦੀ ਹੈਗੀ ਭੜਕਾਓ ਵਿੱਚ ਹੀ ਸੱਟੋ। ਪੰਜ ਸੱਤ ਇਕੱਠੀਆਂ ਹੈ? ਐ ਨਹੀਂ ਹੁੰਦੀ ਚੋਕ। ਵੈਸੇ ਇਹ ਇਹ ਵਧੀਆ ਕੰਮ ਆ ਮਿੰਟੋ ਮਿੰਟੀ। ਘੰਟਿਆਂ ਦਾ ਕੰਮ ਆ ਮਿੰਟਾਂ 'ਚ ਸਕਿੰਟਾਂ 'ਚ। ਲੈ ਵੀ। ਹਲਵਾਈ ਸਾਹਿਬ ਆਪਾਂ ਕੀ ਕਰਦੇ ਪਏ? ਪਨੀਰ ਪਾੜ ਲੱਗੇ?
ਨਹੀਂ
ਹਾਂ? ਇਹ ਦੁੱਧ ਦਾ ਵਾਲਾ ਦਵਾ ਕੇ ਰੱਖਣ ਲੱਗੇ? ਠੀਕ ਆ ਵੀ।
ਗਾਜਰਾਂ ਭੁੰਨਣ ਲੱਗਿਆ ਤੋਂ ਬਾਅਦ।
ਠੀਕ ਆ ਗਾਜਰਾਂ ਭੁੰਨਣ ਲੱਗੇ ਆ? ਇਹਨੂੰ ਕਹਿੰਦੇ ਗੱਲਬਾਤ ਤਾਂ ਲੈਵਲ ਦੀ ਹੈ। ਖੋਇਆ ਬਣ ਗਿਆ ਇਹ ਪੂਰਾ।
ਮੇਰੀ ਗੱਲ ਸੁਣੀ ਜਿਹੜੇ ਆਪਣੇ ਵਿਆਹ ਵਾਲੀਆਂ ਵੀਡੀਓ ਤੇਰੀਆਂ ਪਿਛਲੇ ਵਿਆਹ ਵਾਲੀਆਂ।
ਹਾਂਜੀ ਵੀਰ ਜੀ ਹਾਂਜੀ।
ਸਾਡੇ ਕੋਲ ਤਾਂ ਸ਼ੇਅਰ ਹੁੰਦੀਆਂ ਨਹੀਂ ਕੀ ਗੱਲ
ਪੱਕੀ ਗੱਲ ਤੁਸੀਂ ਨੈਟ ਤੇ ਸਬਸਕ੍ਰਾਈਬ ਨਹੀਂ ਕੀਤਾ ਸਾਨੂੰ? ਮਾੜੀ ਗੱਲ ਸਾਡੇ ਹਲਵਾਈਆਂ ਨੇ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਬਾ- ਬਾਹਰ ਦੇ ਲੋਕਾਂ ਨੇ ਕੀ ਕਵਾਂਗੇ? ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਉਹ ਮਾੜੀ ਆਇਆ ਹੋਇਆ ਬਣਾਇਆ ਖੋਇਆ ਦਾ ਵਾਹ ਜੀ ਵਾਹ ਆਹ ਖੋਇਆ ਘੈਂਟ ਆ।
ਮੈਨੂੰ ਕਿਵੇਂ
ਮੈਂ ਤੈਨੂੰ YouTube ਤੇ ਕਰਕੇ ਦਿੰਨਾ।
ਉਹ ਮੈਲ ਪਿਆ
ਕਿਵੇਂ ਹੋਣਾ? ਹਲਵਾਈ ਸਾਹਿਬ ਦੱਸਿਆ ਨਹੀਂ ਤੁਸੀਂ? ਚੈਨਲ ਆਪਣੇ ਦਾ।
ਨਹੀਂ ਦੱਸਿਆ ਇਹਨਾਂ ਨੇ ਘਰ ਵੇਖਦੇ ਤਾਂ ਰਹਿੰਦੇ।
ਦੱਸ ਗਲਤ ਗੱਲ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਲੈ ਹੱਦ ਹੋ ਗਈ ਦੱਸ। ਜਾ ਗੁਰੂਆ ਹਾਲੇ ਪਿਛਲਾ ਵਿਆਹ ਮੇਰੇ 2 ਸਾਲ ਹੋ ਗਏ ਵਿਆਹ ਨੂੰ ਉਹ ਨਹੀਂ ਵੇਖਿਆ ਕਹਿੰਦਾ। ਗਾਂਹ ਵਾਲਾ ਤੂੰ ਕਿੱਥੇ ਵੇਖੇਗਾ?
ਸਾਰੀਆਂ ਵੇਖਣੀਆਂ ਸਾਰੀਆਂ ਆਪਣੇ ਯਾਰਾਂ ਦੋਸਤਾਂ
ਸਾਰੀਆਂ ਹੀ ਵੇਖਣੀਆਂ ਵਾ। 15 ਦਿਨ ਲਾ ਕੇ ਤੂੰ ਸਾਰੀਆਂ ਹੀ ਵੇਖਣੀਆਂ ਲਿਆ ਫੋਨ ਫੜਾ।
ਆਪਣੇ ਯਾਰਾਂ ਦੋਸਤਾਂ ਵਾਲੀਆਂ ਵੀ। ਜਿਹੜੇ ਇਹ ਮੁੰਡੇ ਨੇ ਉਹਦੇ ਵਿੱਚ ਅਸੀਂ ਵੀ ਆਉਂਦੇ ਨਹੀਂ ਨਾ।
ਲਿਆ ਫੋਨ ਫੜਾ ਮੈਨੂੰ ਆ ਲਓ ਕਰ। ਇਧਰ ਹੈ ਕੁੜੀਆ ਖੋਇਆ ਤੇ ਖੋਇਆ ਚੜਿਆ ਆਉਂਦਾ ਵੇ। ਹਲੋ ਵਾਹ ਵੀ ਵਾਹ। ਕੀ ਬਾਤ ਹੈ। ਆਉਂਦੇ ਸਾਰ ਹੀ ਕੰਮ ਸਟਾਰਟ ਕਰਤਾ ਵੀਰ ਉਹਨਾਂ ਨੇ। ਪਹਿਲਾ ਚੈਨਲ ਹੀ ਆਪਣਾ ਠੀਕ ਆ? ਇਹ ਸਬਸਕ੍ਰਾਈਬ ਕਰਤਾ ਹੀ। ਤਾਂ ਤੈਨੂੰ ਦੂਜਾ ਚੈਨਲ ਵੀ ਵਿਖਾ ਦਿੰਦਾ ਇਹ ਆ ਚੱਕ। ਆ ਆਪਣਾ ਦੂਜਾ ਚੈਨਲ ਹੀ।
ਓਕੇ।
ਹੁਣ ਤੈਨੂੰ ਸਨੋਵਰ ਦਾ ਚੈਨਲ ਵੀ ਵਿਖਾਵਾਂ।
ਹਾਂ
ਲੈ। ਇੱਥੇ ਭਰੋ ਸਨੋਵਰ ਸਨੋਵਰ ਬੱਲ ਲੈ। ਉਹ ਆ ਗਏ ਉੱਪਰ ਸਨੋਵਰ ਬੱਲ ਵਲੌਗਸ। ਕਿਉਂ? ਆ ਗਏ ਸਨੋਵਰ ਦਾ ਚੈਨਲ ਵੀ। ਲੈ ਠੀਕ ਆ। ਇੱਥੇ ਤੂੰ ਸਾਰੀਆਂ ਵੇਖ ਸਕਦਾ ਆਪਣੀਆਂ ਪੁਰਾਣੀਆਂ ਨਵੀਆਂ ਜਿੰਨੀਆਂ ਵੀ A to Z video ਸਾਰੀਆਂ ਇੱਥੇ ਆ। ਠੀਕ ਆ?
ਓਕੇ ਜੀ ਓਕੇ ਓਕੇ
ਹੁਣ ਨਾ ਕਹੀਂ ਕਿ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਵੀਡੀਓ ਪਾਈ ਤੁਸੀਂ। ਆਹੋ ਹਾਂ।
ਹੁਣ ਪਤਾ ਲੱਗ ਗਿਆ ਬਾਈ ਜੀ।
ਸਾਰਾ ਤੋਲ ਕੇ ਹੈ। ਠੀਕ ਆ ਵੀ। ਕੀ ਭੇਜਣਾ ਵਾਪਸ?
ਆ ਜਿਹੜੇ ਬੰਡਲ ਜੀ ਕੋਈ
ਇਹ ਭੇਜ ਦਿੰਨੇ ਵਾਪਸ। ਇਹ ਮੋਨੂ ਨੂੰ ਕਹਿੰਦੇ ਵੀਰ ਕੋਈ ਸ਼ੈ ਭੇਜ ਤੇ ਲੱਦ ਕੇ ਲੈ ਜਾ।
ਲਓ ਵੀ। ਠੀਕ ਹੈ ਜੀ। ਇਹ 10 ਕਿਲੋ ਦੀ ਬਾਲਟੀ ਭਰ ਕੇ ਪੂਰੀ ਪੂਰੀ। ਇਹ ਵੀ ਕੋਈ ਚੱਕਰ ਹੁੰਦਾ ਵੀ ਖੋਇਆ ਸੜੇ ਨਾ। 10 10 ਕਿਲੋ ਹੀ ਕੱਢਣਾ ਹੈ। ਇਹ ਬਈ ਹਲਵਾਈਆਂ ਨੂੰ ਪਤਾ ਹੋਵੇ। ਇਧਰ ਵੀਰ ਜੀ ਦਾ ਗਾਜਰਾਂ ਤੇ ਗਾਜਰਾਂ ਕੱਢੀ ਤੁਰੇ ਆਉਂਦੇ ਆ। ਇਹ ਚਿੱਬ ਕਰਾਈ ਤੁਰਿਆ ਆਉਂਦਾ ਈ। ਲੈ। ਤੁਹਾਡੀ ਮੈਨੂੰ ਲੱਗਦਾ ਦਿਹਾੜੀ ਅੱਜ ਗਾਜਰਾਂ ਦੀ ਲੰਘੇ ਦੀ। ਹੈਂ?
ਹਾਂਜੀ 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 ਹਾਂਜੀ
ਲੱਗੇ ਹੌਲੀ ਹੌਲੀ। ਵੀਰ ਜੀ ਆਪਣਾ ਕੀ ਵਿਚਾਰ ਏ? ਕਰੀਏ ਛੁੱਟੀ।
ਜਾਣ ਦਾ ਵਿਚਾਰ ਆ ਹੁਣ ਨਹੀਂ ਨਹੀਂ ਬਸ ਸਾਡਾ ਜਾਣ ਦਾ ਵਿਚਾਰ ਆ।
ਹਲਵਾਈ ਵੇਲਾ ਗਜਰੇਲਾ ਹਲਵਾਈ ਜਾਂਦੇ ਈ। ਹਾਂ।
ਤੇ ਅਸੀਂ ਕਹਿੰਦੇ ਆ ਵੀ ਜੇ ਇੱਕ ਦਿਨ ਐਕਸਟਰਾ ਲੱਗਦਾ ਲਾ ਲਈਏ ਬਾਅਦ ਚ ਆਉਣਾ ਨਾ ਪਵੇ।
ਤੁਹਾਡਾ ਵਿਚਾਰ ਆ ਵੀ ਹੁਣ ਗਜਰੇਲਾ ਦਾ ਬਣ ਨਹੀਂ ਦਿਆ ਤੇ ਖਾ ਕੇ ਹੀ ਜਾਵਾਂਗੇ ਹੁਣ।
ਨਹੀਂ ਅਸੀਂ ਇੱਕ ਚੀਜ਼ ਹੋਰ ਵੀ ਸੋਚ ਰਹੇ ਨਾ ਬਾਅਦ ਚ ਕੀ ਪਤਾ ਤੁਹਾਨੂੰ ਰਿਸ਼ਤੇਦਾਰਾਂ ਚੋਂ ਕਾਰਡ ਕੂਡ ਦਿੰਦਿਆਂ ਸਾਡਾ ਚੇਤਾ ਭੁੱਲ ਜੇ।
ਹਾਂ। ਅੱਛਾ ਨਹੀਂ ਆ ਚੇਤਾ ਨਹੀਂ ਭੁੱਲਦਾ ਹਨ ਤੁਹਾਡਾ ਹਨ ਤੁਹਾਡਾ।
ਹਾਂ ਵੀ ਸਾਨੂੰ ਇਹ ਆ ਵੀ ਵਿਆਹ ਤਾਈਂ ਅਸੀਂ ਰਹੀਏ ਹਨਾ ਵਿਆਹ ਵੇ ਵਿਆਹ ਵੇਖ ਕੇ ਜਾਈਏ ਅਸੀਂ ਹਨਾ ਸਾਡੀ ਇਹ ਵੀ ਸੋਚ ਆ।
ਨਹੀਂ ਨਹੀਂ ਵੀਰ ਕਾਰਡ ਸਪੈਸ਼ਲ ਦਵਾਂਗੇ ਤੁਹਾਨੂੰ। ਨਹੀਂ ਨਹੀਂ ਸਪੈਸ਼ਲ ਕਾਰਡ ਦਵਾਂਗੇ ਤੁਹਾਨੂੰ। ਨਹੀਂ ਨਹੀਂ ਕਾਰਡ ਤੁਹਾਨੂੰ ਸਪੈਸ਼ਲ ਦਵਾਂਗੇ ਵੀਰ ਜੀ।
ਪਹਿਲਾਂ ਵਾਲੀ ਸੋਚ ਫਿਰ ਸਹੀ ਰੱਖੀਏ ਵੀ ਕੰਮ ਨਿਬੇੜ ਕੇ ਜਾਈਏ ਫਿਰ
ਹਾਂ ਹਾਂ ਪਹਿਲਾਂ ਕੰਮ ਨਿਬੇੜ ਕੇ ਜਾਈਏ ਤੇ ਕਾਰਡ ਅਸੀਂ ਤੁਹਾਨੂੰ ਸਪੈਸ਼ਲ ਦਵਾਂਗੇ। ਆਹ ਕਾਰਡ ਵਾਸਤੇ ਹੀ ਇੰਨੇ ਜਾਣੇ ਲੱਗੇ ਹੋਏ, ਕਾਰਡ ਹੀ ਭਰਨੇ ਇਹਨਾਂ ਨੇ ਸਾਰੇ ਵਾਲੇ ਹੁਣ ਬਾਅਦ ਹਾਂ। ਲੈ ਵੀ। ਆਹ ਭੁੱਜਣੀਆਂ ਰੱਖੀਆਂ ਕਿ ਖੋਇਆ ਰਲਾਉਂਦੇ ਇਹ ਚ?
ਭੁੱਜਣੀਆਂ ਰੱਖੀਆਂ ਜੀ।
ਅੱਛਾ ਲੈ ਭੁੱਜਣੀਆਂ ਰੱਖਣੀਆਂ ਵਾਹ ਖੋਇਆ ਦਾ ਕਿਆ।
ਇਹ ਖੋਇਆ ਤੋਲਾਂਗੇ ਜੀ।
ਡਿਲੀਸ਼ੀਅਸ ਵਾਓ। ਇਹਨਾਂ ਵਾਲੇ ਭੁੱਜਣਾ ਰੱਖਿਆ ਇਹਨਾਂ ਨੂੰ। ਵਾਹ ਜੀ ਵਾਹ ਕਿਆ ਹੀ ਬਾਤ ਹੈ। ਅੱਛਾ 10 10 ਕਿਲੋ ਦੇ ਬੈਚ ਬਣਾ ਕੇ ਤੋਲਣ ਦੇ ਤੁਸੀਂ ਦੁੱਧ ਦੇ। ਇਹ ਵੀ ਹਿਸਾਬ ਕਿਤਾਬ ਹੋਣਾ ਖੋਇਆ ਤੁਸੀਂ ਵੇਚ ਸਕਦੇ ਘਰ ਦਾ। ਕਿਆ ਹੀ ਬਾਤ ਹੈ।
3 ਕਿਲੋ 800 ਗ੍ਰਾਮ
ਤਿੰਨ ਕਿਲੋ 800 ਗ੍ਰਾਮ।
ਆ ਤੇ 1 ਕਿਲੋ 1 ਕਿਲੋ 300 ਗ੍ਰਾਮ ਕੱਢ ਦੇ
ਕਿੰਨਾ ਖੋਇਆ ਨਿਕਲਦਾ ਪਿਆ ਆਪਣੇ 10 ਕਿਲੋ ਚ? ਹੈ ਜੀ 10 ਕਿਲੋ ਦੇ ਵਿੱਚੋਂ ਕਿੰਨਾ ਖੋਇਆ ਨਿਕਲਦਾ ਪਿਆ?
3 ਕਿਲੋ 800 ਗ੍ਰਾਮ ਆ।
4 ਕਿਲੋ ਦੇ ਲਾਗੇ ਖੋਇਆ ਨਿਕਲਦਾ ਪਿਆ।
ਇੱਕ ਮਿੰਟ 3 ਕਿਲੋ 800 ਗ੍ਰਾਮ ਆ। ਇਹਦੇ ਤੇ 1 ਕਿਲੋ 300 ਗ੍ਰਾਮ ਕੱਢੋ। ਮੈਂ ਕਿਹਾ ਢਾਈ ਸਿੱਧਾ ਰਹਿ ਗਿਆ। ਹਾਂ 3 ਕਿਲੋ 800 ਗ੍ਰਾਮ ਆ। ਹਾਂ 2.5 ਕਿਲੋ ਰਹਿ ਗਿਆ 2.5 ਕਿਲੋ ਨਿਕਲਿਆ ਜੀ।
2.5 ਕਿਲੋ 10 ਕਿਲੋ ਚੋਂ?
ਵਧਾਈਆਂ ਹੋਣ ਤੁਹਾਨੂੰ।
ਕਿਵੇਂ? ਚੰਗਾ?
2.5 ਕਿਲੋ ਨਿਕਲਿਆ ਚੰਗਾ ਨਿਕਲਿਆ।
ਚੰਗਾ ਨਿਕਲਦਾ? ਵਾਹ ਜੀ ਵਾਹ ਬਸ ਮਿਹਰ ਰਵੇ ਬਾਬੇ ਦੀ।
ਬਹੁਤ ਵਧੀਆ ਨਿਕਲ ਰਿਹਾ।
ਹੈਂ?
ਬਹੁਤ ਵਧੀਆ ਨਿਕਲ ਰਿਹਾ।
ਬਸ ਠੀਕ ਹੈ ਖੋਇਆ ਰੋਟੀਆਂ ਵਗਾ ਦਿਓ ਬਈ ਮਾਤੇ।
ਇੰਨੀ ਖੁਸ਼ੀ ਤੇ ਰੋਟੀਆਂ ਖਵਾ ਦਿਓ।
ਹਲਵਾਈ ਤੁਸੀਂ ਆਪ ਆਪ ਹੀ ਸਬਜ਼ੀ ਬਣਾ ਕੇ ਆਪ ਹੀ ਵਗਾ।
ਤੇ ਆਪ ਹੀ ਪਕਾਉਂਦੇ ਹੁੰਦੇ ਰੋਟੀਆਂ।
ਆਹੋ।
ਸਬਜ਼ੀ ਦਾ ਬਣਾਵਾਂਗੇ ਰੋਟੀਆਂ ਕਿਵੇਂ ਪਕਾਵਾਂਗੇ?
ਹੈਂ?
ਤੇ ਰੋਟੀਆਂ ਵਾਲਾ ਬੰਦਾ ਤੁਸੀਂ ਆਪਦਾ ਲੈ ਕੇ ਆਉਣਾ ਸੀ
ਰੋਟੀਆਂ ਨਾਲ ਲੋ ਲੋ ਲਾ ਦੇਣੇ ਤੁਹਾਨੂੰ ਰੋਟੀਆਂ ਦਵਾ ਦਾ ਵੇਲ ਵੇਲ ਦੱਬੀ ਆਓ ਕਿੱਲੀ।
ਲਾ ਲੋ ਫਿਰ ਲਾ ਲੈ ਦੇ ਆ ਅਸੀਂ ਆਪਦੀ ਮਾਂ ਘਰੇ ਆਏ ਕਹਿ ਦਾਂਗੇ ਅਸੀਂ ਆਪ ਪਕਾ ਕੇ ਰੋਟੀਆਂ ਖਾਧੀਆਂ
ਮੰਮੀ ਲਾ ਦੇ ਰੋਟੀਆਂ ਆ ਆ ਪਕਾ ਕੇ ਖਾਧੀਆਂ ਕੈ
ਆ ਤੇ ਪਕਾਉਣੀਆਂ ਹੀ ਪੈਣੀਆਂ ਇਹ ਕਿਹੜੀ ਗੱਲ ਆ।
ਇੱਕ ਨਾਲ ਤੰਦੂਰ ਵਾਲਾ ਵੀ ਲੈ ਆਉਣਾ ਸੀ।
ਤੇ ਆਪ ਅਸੀਂ ਤਾਂ ਆਪ ਹਲਵਾਈਆਂ ਤੋਂ ਪੱਕੀਆਂ ਖਾਣੀਆਂ ਵਾ।
ਆ ਅਸੀਂ ਤੁਹਾਡੀ ਝਾਕ ਤੇ ਬੈਠੇ ਆ। ਤੁਸੀਂ ਸਾਡੇ ਵੱਲ ਵੇਖੀ ਜਾਓ।
ਸਾਨੂੰ ਚਾਹ ਚੜ੍ਹ ਗਿਆ ਅਸੀਂ ਮਾਂ ਦੇ ਹੱਥ ਦੀਆਂ ਰੋਟੀਆਂ ਖਾਵਾਂਗੇ ਤਾਂ ਮਾਂ ਹੀ ਸਾਨੂੰ ਕੀ ਜ਼ਰੂਰਤ
ਆ ਆਹੋ। ਲੈ ਵੀ। ਇਹ ਪਹਿਲਾਂ ਇਹ ਚੋਂ ਪਾਣੀ ਕੱਢਣਾ ਹੁੰਦਾ ਸ਼ਾਹ ਜੀ।
ਭੁੰਨ ਲਿਆ ਅੱਛਾ। ਭੁੰਨ ਕੇ ਫੇਰ ਇਹਨੂੰ ਖੋਏ ਨਾਲ ਰਲਾਉਣਾ।
ਖੋਏ ਚ ਰਲਾਵਾਂਗੇ ਜੀ।
ਠੀਕ ਆ।
ਰਲਾ ਕੇ ਇਹਨੂੰ ਟੱਪਾਂਗੇ ਫਿਰ ਤੁਹਾਨੂੰ ਪੀਸ ਬਣਾ ਕੇ ਡੱਬੇ 'ਚ ਪਾ ਕੇ ਦੇਵਾਂਗੇ। ਫਿਰ ਤੁਸੀਂ ਗਾਂਹ ਸਪਲਾਈ ਕਰ ਸਕਦੇ ਹੋ।
ਠੀਕ ਆ ਜੀ। ਫੇਰ ਅਸੀਂ ਗਾਂਹ ਸਪਲਾਈ ਕਰਾਂਗੇ।
ਹਾਂਜੀ
ਚਲੋ ਸ਼ਾਮ ਤਾਂ ਹੀ ਹੋਣਾ ਸੀ ਜਦੋਂ ਨੂੰ ਆਉਣਾ ਉਦੋਂ ਨੂੰ ਤੁਸੀਂ ਇਹਨੂੰ ਰਲਾ ਲੈਣਾ।
ਹਾਂਜੀ ਕਰ ਦਿਆਂਗੇ ਸੈੱਟ ਜੀ।
ਠੀਕ ਆ। ਇਹ ਸਕਦੇ ਤੁਸੀਂ। ਜੀ ਗੁੱਸਾ ਕੋਈ ਨਹੀਂ ਸਾਨੂੰ
ਜਦੋਂ ਜੇ ਵੱਡਾ ਵਧੀਆ ਪੀਸ
ਗ੍ਰਾਮ ਜਾਊਗਾ ਇੱਕ ਡੱਬੇ 'ਚ ਉਹ 700 ਗ੍ਰਾਮ ਜਾ ਰਿਹਾ ਤੇ ਉਸ ਹਿਸਾਬ ਨਾਲ ਫਿਰ ਅੱਜ ਹੋਰ ਮੈਂ ਕਿਹਾ ਹੁਣ ਲੱਗੇ ਲੇਬਰ ਹੁਣ ਅੱਜ ਹੀ ਭਰ ਕੇ ਫੜਾਵਾਂ ਗਰਮ ਹੋਰ
ਗਜਰੇਲਾ ਚੈੱਕ ਕਰਾਓ ਸਾਨੂੰ ਛੋਟਾ ਜਿਹਾ ਪੀਸ ਇੱਕ। ਆ, ਆ, ਇੱਕ ਮਿੰਟ ਆਵੇ ਆਵੇ। ਵਾਹ ਵਾਕਾ ਬਹੁਤ ਸਵਾਦ ਆ।
ਮੈਂ ਕਿਹਾ ਇਹ ਦੂਜਾ ਨਾ ਜਿਹੜਾ ਨਹੀਂ ਡੱਬੇ 'ਚ ਪੈਂਦਾ ਖਾਣ ਪੀਣ ਵਾਸਤੇ ਇਹ ਰੱਖਿਆ ਹਾਂ ਓਕੇ
ਤੇ ਬਹੁਤ ਘੈਂਟ ਆ ਨਹੀਂ ਆਪਾਂ ਚੈੱਕ ਹੀ ਕਰਨਾ ਵਾ ਬਹੁਤ ਘੈਂਟ ਬਣਾਇਆ ਬਹੁਤ ਜ਼ਿਆਦਾ
ਆ ਸਾਰੀਆਂ ਟਰੇਆਂ ਚੋਂ ਕੱਢੀ ਆ ਜੋੜ ਜੋੜ ਕੇ ਸਾਡਾ ਅੰਦਰ ਰੱਖ ਦੇ
ਆਤੇ
ਘਰ ਦੀ ਚੀਜ਼ ਹਮੇਸ਼ਾ ਵਧੀਆ ਹੁੰਦੀ ਆ ਤੇ ਖੁਸ਼ ਹੋ
ਹੂੰ
ਹਾਂ ਇੱਕ ਨੰਬਰ ਹੁੰਦੀ ਕਰਦੀ
ਕੇ ਚਾਹ ਨਾਲ ਖਾਣਗੇ ਅਗਲੇ ਯਾਰ ਕਿਉਂਕਿ ਬਾਹਰੋਂ ਲਿਆਉਂਦੇ ਆ ਨਾ ਉਹ ਗੱਲ ਨਹੀਂ ਬਣਦੀਗੀ
ਹੂੰ
ਮਿੱਠਾ ਬਹੁਤ ਤੇਜ਼ ਹੁੰਦਾ।
ਆ ਬਹੁਤ ਗੁੱਡ ਆ।
ਇੱਧਰ
ਇਹ
ਮਜ਼ੇਦਾਰ
ਇੰਨਾ ਮਿੱਠਾ ਵੀ ਨਹੀਂ ਆ
70 ਡੱਬੇ ਭਰੀਚਣੇ ਸਾਰੇ
ਹੂੰ।
ਅੱਛਾ ਕਿੰਨੇ ਰਹਿ ਗਏ ਮਗਰ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
30 ਡੱਬੇ ਰਹਿ ਗਏ ਮਗਰ।
ਗਜਰੇਲਾ ਸਾਡਾ ਬਣ ਕੇ ਤਿਆਰ ਹੋ ਗਿਆ ਡੱਬੇ ਹੁਣ ਸਾਡੇ ਭਰਨ ਲੱਗ ਪੈਣਗੇ ਡੱਬੇ ਤੁਹਾਨੂੰ ਦੱਸਾਂਗੇ
ਢਾਈ ਰਹਿ ਗਏ ਮੰਨ ਕੇ ਚੱਲੋ ਆਪਾਂ 50 ਗਾਜਰਾਂ ਭੁੰਨੀਆਂ
ਗਾਜਰਾਂ ਭੁੰਨੀਆਂ ਪਈਆਂ ਤੁਹਾਡੇ ਭਰ ਜਾਣੇ
ਕਿਵੇਂ ਭਰਦੇ ਪਏ ਹੋ ਨੈਕਸਟ ਵਲੌਗ 'ਚ।
50 ਕਿਲੋ ਗਾਜਰਾਂ ਭੁੰਨੀਆਂ ਆਪਾਂ 40 ਕਿਲੋ ਲਾਈਆਂ 40 ਕਿਲੋ ਚ ਕਿੰਨੇ ਭਰੀਚ ਗਏ
ਮਿਲਦੇ ਤੁਹਾਨੂੰ ਅਗਲੇ ਵਲੌਗ 'ਚ ਤੇ ਇਸੇ ਤਰ੍ਹਾਂ ਅੱਜ ਦਾ ਵਲੌਗ ਹੁੰਦਾ ਹੈ ਖਤਮ ਬਾਏ ਬਾਏ ਟਾਟਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਵਲੌਗ ਵਧੀਆ ਲੱਗੇ।
ਕੱਲ ਕਮੈਂਟ ਆਇਆ ਕਹਿੰਦੇ ਕੰਮ ਨਹੀਂ
40 ਕਿਲੋ
ਕੀ ਐਵਰੇਜ ਆ ਗਈ ਚੌਥਾ ਹਿੱਸਾ ਪਿਆ ਵਾ ਤੁਹਾਡੇ ਕੋਲ।
ਕਰ ਸਨੋਵਰ ਦੱਸ ਕੰਮ ਹਾਲ ਅਸੀਂ ਕਹਿੰਦੇ ਵਲੌਗ 'ਚ ਨਹੀਂ ਕੀਤਾ ਕੱਲਾ ਅਸੀਂ
ਕੰਮ ਕੰਮ ਸਨੋਵਰ ਤੋਂ ਬਿਨਾ ਮੈਂ ਹੀ ਕਰਦਾ ਕੱਲਾ
10 ਕਿਲੋ ਤਾਂ ਮਗਰ ਪਿਆ 10 ਕਿਲੋ ਦੇ ਕਿੰਨੇ ਰਹਿ ਗਏ ਮੰਨ
ਸੌ ਖਾ ਕੇ ਨਾ ਆ ਕੱਲਾ ਫੋਨ ਫੜ ਕੇ ਰੱਖਦਾ
ਹੂੰ
ਕੇ ਉਹਦੇ ਚ 8 ਕਿਲੋ
ਕੰਮ ਮੈਂ ਗੁੱਗੂ ਕਰਦਾ ਜਾਂ ਮੈਂ
ਬਾਬੇ
4 ਕਿਲੋ
ਕਰਦਾ।
ਦੀ ਮਿਹਰ ਨਾਲ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ ਜੇ ਵਲੌਗ ਵਧੀਆ ਲੱਗੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਠਾਠਾ।